ਤਾਂ ਦਿਨ ਉਹ ਚੱਲ ਰਹੇ ਨੇ ਜੋ ਅੱਜ ਯਾਦ ਕਰਕੇ ਵੀ ਮਨ ਭਾਵੁਕ ਹੋ ਜਾਂਦਾ ਹੈ। ਤਾਂ ਅੱਜ ਉਸ ਸਥਾਨ ਤੇ ਖੜੇ ਹਾਂ ਜਿੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀਗੇ। ਤਾਂ ਮੇਰੇ ਨਾਲ ਗੁਰਜੀਤ ਸਿੰਘ ਗ੍ਰੰਥੀ ਸਾਹਿਬ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਤਾਂ ਗੁਰਜੀਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਇਸ ਅਸਥਾਨ ਦਾ ਜਿਹੜਾ ਇਤਿਹਾਸ ਜਾਣਨਾ ਚਾਹਾਂਗੇ।
ਗੁਰਮੁਖ ਪਿਆਰਿਓ, ਜਦੋਂ ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਧਰਮ ਦੇ ਰੱਖਿਅਕ ਐਸੇ ਦੀਨ ਦਿਆਲ ਸਤਿਗੁਰੂ ਜੀ ਦਸਵੇਂ ਪਾਤਸ਼ਾਹ ਧੰਨ ਧੰਨ sri guru gobind singh ਸਾਹਿਬ ਜੀ ਮਹਾਰਾਜ, ਉਹਨਾਂ ਦੇ ਫਰਜ਼ੰਦ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ, ਸਤਿਗੁਰੂ ਜੀ ਦੇ ਸਾਜੇ ਹੋਏ ਪੰਜ ਪਿਆਰੇ ਤੇ 40 ਸਿੰਘ ਜਦੋਂ ਇਸ ਕੱਚੀ ਹਵੇਲੀ ਦੇ ਵਿੱਚ ਆਏ ਤਾਂ ਸਤਿਗੁਰੂ ਜੀ ਨੇ ਇਸ ਹਵੇਲੀ ਦੇ ਵਿੱਚ ਹੀ ਜੰਗ ਦੀ ਮੋਰਚਾਬੰਦੀ ਸ਼ੁਰੂ ਕੀਤੀ। ਭਾਈ ਕਾਠਾ ਸਿੰਘ ਤੇ ਭਾਈ ਬਦਨ ਸਿੰਘ ਨੂੰ ਜੋ ਇੱਕ ਗੜ੍ਹੀ ਦਾ ਮੁੱਖ ਦਰਵਾਜ਼ਾ ਸੀ ਉਸ ਤੇ ਪਹਿਰੇਦਾਰ ਬਣਾ ਕੇ ਖੜ੍ਹਾ ਦਿੱਤਾ ਗਿਆ। ਜੋ ਇਸ ਕੱਚੀ ਗੜ੍ਹੀ ਦੇ ਹੋਰ ਦਰਵਾਜ਼ੇ ਸਨ, ਸਤਿਗੁਰੂ ਜੀ ਨੇ ਉਸ ਦਰਵਾਜ਼ਿਆਂ ਤੇ ਆਪਣੇ ਸਿੰਘ ਵੱਖ-ਵੱਖ ਦਰਵਾਜ਼ਿਆਂ ਤੇ ਤਾਇਨਾਤ ਕੀਤੇ ਗਏ। ਸਤਿਗੁਰੂ ਜੀ ਆਪ, ਉਹਨਾਂ ਦੇ ਦੋ ਵੱਡੇ ਸਾਹਿਬਜ਼ਾਦੇ ਤੇ ਪੰਜ ਪਿਆਰੇ ਜੋ ਇਸ ਕੱਚੀ ਗੜ੍ਹੀ ਦਾ ਅਟਾਰੀ ਵਾਲਾ ਦਰਵਾਜ਼ਾ ਸੀ ਸਭ ਤੋਂ ਉੱਪਰਲਾ, ਉੱਥੇ ਚਲੇ ਗਏ। ਤਾਂ ਗੁਰਮੁਖ ਪਿਆਰਿਓ, ਫਿਰ ਇਸ ਚਮਕੌਰ ਦੀ ਕੱਚੀ ਗੜ੍ਹੀ ਨੂੰ 22 ਧਾਰ ਦੇ ਰਾਜੇ 10 ਲੱਖ ਦੀ ਫੌਜ ਨੇ ਚਾਰੇ ਪਾਸੇ ਤੋਂ ਘੇਰਾ ਪਾ ਲਿਆ ਅਤੇ ਇਸ ਅਸਥਾਨ ਤੇ ਘਮਸਾਣ ਦਾ ਜੰਗ ਯੁੱਧ ਹੋਇਆ। ਸਤਿਗੁਰੂ ਜੀ ਨੇ ਇਸ ਕੱਚੀ ਗੜ੍ਹੀ ਦੇ ਵਿੱਚੋਂ ਹੀ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਨੂੰ ਆਪਣੇ ਹੱਥੀਂ ਤਿਆਰ ਬਰ ਤਿਆਰ ਕਰਕੇ ਉਹਨਾਂ ਦੇ ਨਾਲ ਪੰਜਾਂ ਪੰਜਾਂ ਸਿੰਘਾਂ ਦੇ ਜਥੇ ਤਿਆਰ ਕਰਕੇ ਇਸ ਗੜ੍ਹੀ ਦੇ ਵਿੱਚੋਂ ਥੱਲੇ ਮੈਦਾਨ ਦੇ ਵਿੱਚ ਭੇਜਦੇ ਸਨ ਮੁਗਲ ਫੌਜਾਂ ਦੇ ਨਾਲ ਲੜਨ ਦੇ ਲਈ। ਔਰ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਵੀ ਮੁਗਲ ਫੌਜਾਂ ਦੇ ਨਾਲ ਆਖਰੀ ਸਵਾਸਾਂ ਤੱਕ ਲੜਦੇ ਗਏ, ਲੜਦੇ ਰਹੇ ਅਤੇ ਆਖਰ ਨੂੰ ਸ਼ਹੀਦੀਆਂ ਪਾ ਗਏ। ਅਤੇ ਇਸੇ ਜੰਗ ਵਿੱਚ ਹੀ ਸਤਿਗੁਰੂ ਜੀ ਦੇ ਸਾਜੇ ਹੋਏ ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਭਾਈ ਹਿੰਮਤ ਸਿੰਘ ਜੀ, ਭਾਈ ਮੁਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ ਵੀ ਮੁਗਲ ਫੌਜਾਂ ਦੇ ਨਾਲ ਲੋਹਾ ਲੈਂਦੇ ਹੋਏ ਸ਼ਹੀਦੀਆਂ ਪਾ ਗਏ ਅਤੇ ਸਤਿਗੁਰੂ ਜੀ ਦੇ ਜਾਨਾਂ ਤੋਂ ਪਿਆਰੇ ਸਿੰਘ ਵੀ ਸ਼ਹੀਦ ਹੋ ਗਏ। ਜਦੋਂ ਸਤਿਗੁਰੂ ਜੀ ਨੂੰ ਪਤਾ ਲੱਗਾ ਕਿ ਮੇਰੇ ਦੋ ਵੱਡੇ ਸਾਹਿਬਜ਼ਾਦੇ ਜਾਨਾਂ ਤੋਂ ਪਿਆਰੇ ਸਿੰਘ ਅਤੇ ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਸ਼ਹੀਦ ਹੋ ਗਏ ਹਨ, ਤਾਂ ਸਤਿਗੁਰੂ ਜੀ ਨੇ ਇਹ ਜੰਗ ਆਪ ਲੜਨ ਦਾ ਫੈਸਲਾ ਕੀਤਾ।
ਤਾਂ ਗੁਰਮੁਖ ਪਿਆਰੋ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਦੋ ਸਿੰਘ ਹੋਰ ਲਏ। ਪੰਜਾਂ ਪਿਆਰਿਆਂ ਦੀ ਰੂਪ ਵਿੱਚ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀ, ਆਪ ਤਾਂ ਕਰਨ ਕਾਰਨ ਸਮਰੱਥ ਹੋ, ਜੇ ਆਪ ਹੀ ਇਸ ਜੰਗ ਦੇ ਵਿੱਚ ਸ਼ਹੀਦੀਆਂ ਪਾ ਗਏ ਤਾਂ ਅੱਗੇ ਪੰਥ ਖਾਲਸੇ ਨੂੰ ਕੌਣ ਚਲਾਵੇਗਾ? ਸਾਡਾ ਆਪ ਜੀ ਨੂੰ ਇਹ ਹੁਕਮ ਨਹੀਂ ਹੈ, ਬੇਨਤੀ ਹੈ ਕਿ ਆਪ ਇਸ ਕੱਚੀ ਗੜ੍ਹੀ ਨੂੰ ਛੱਡ ਕੇ ਇੱਥੋਂ ਚਲੇ ਜਾਵੋ। ਤਾਂ ਗੁਰਮੁਖ ਪਿਆਰੋ, ਸਤਿਗੁਰੂ ਜੀ ਨੂੰ ਪੰਜਾਂ ਪਿਆਰਿਆਂ ਦੀ ਬੇਨਤੀ ਨੂੰ ਮੰਨਣਾ ਪਿਆ ਅਤੇ ਇਸ ਕੱਚੀ ਗੜ੍ਹੀ ਦੀ ਕਮਾਨ ਛੱਡਣ ਤੋਂ ਪਹਿਲਾਂ ਭਾਈ ਸੰਗਤ ਸਿੰਘ ਜੀ ਨੂੰ ਆਪਣੀ ਕਲਗੀ ਤੇ ਪੋਸ਼ਾਕ ਸੌਂਪਦੇ ਹੋਏ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਨੂੰ ਕਿਸੇ ਤਾਰੇ ਦੀ ਸੇਧ ਤੁਸੀਂ ਲੈ ਕੇ ਆ ਜਾਣਾ ਹੈ, ਉਸ ਤਾਰੇ ਦੀ ਸੇਧ ਤੇ ਹੀ ਤੁਹਾਨੂੰ ਮੈਂ ਮਿਲਾਂਗਾ, ਉਸ ਦੀ ਨਿਸ਼ਾਨੀ ਨੂੰ ਦੱਸਦੇ ਹੋਏ। ਅਤੇ ਗੁਰਮੁਖ ਪਿਆਰੇ, ਫਿਰ ਸਤਿਗੁਰੂ ਜੀ ਨੇ ਇਸ ਗੜ੍ਹੀ ਦੇ ਵਿੱਚ ਹੀ ਆਪਣਾ ਬਚਨ ਪੂਰਾ ਕੀਤਾ। sva lakh se ek ladaun, ਤਬ ਹੈ ਗੋਬਿੰਦ ਸਿੰਘ ਨਾਮ ਕਹਾਊਂ। ਇਹਨਾਂ ਬਚਨ ਉਚਾਰਦੇ ਹੋਏ ਸਤਿਗੁਰੂ ਜੀ ਨੇ ਇਸ ਕੱਚੀ ਗੜ੍ਹੀ ਨੂੰ ਛੱਡਣਾ ਕੀਤਾ। ਗੁਰਮੁਖ ਪਿਆਰੋ, 6, 7 ਤੇ 8 ਪੋਹ 20, 21, 22 ਦਸੰਬਰ ਨੂੰ ਧੰਨ ਧੰਨ ਬਾਬਾ ਅਜੀਤ ਸਿੰਘ ਤੇ ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਸਤਿਗੁਰੂ ਜੀ ਦੇ ਸਾਜੇ ਹੋਏ ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ। ਤੇ ਗੁਰਮੁਖ ਪਿਆਰੋ, ਅਤੇ ਹੋਰ ਜੋ ਮਹਾਨ ਸ਼ਹੀਦ ਸਿੰਘ ਇਸ ਜੰਗ ਦੇ ਵਿੱਚ ਸ਼ਹੀਦੀਆਂ ਪਾ ਗਏ ਹਨ, ਜੋੜ ਮੇਲ ਸਮੂਹ ਸਿੱਖ ਸੰਗਤਾਂ ਅਤੇ ਸਿੱਖ ਪੰਥ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੀ ਸ਼ਰਧਾ ਅਤੇ ਭਾਵਨਾਵਾਂ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਹਜ਼ਾਰਾਂ ਦੀ ਸੰਗਤ ਵਿੱਚ ਸ਼ਰਧਾ ਲੈ ਕੇ ਸ਼ਹੀਦਾਂ ਸਿੰਘਾਂ ਨੂੰ ਸ਼ਰਧਾ ਦੇ ਫੁੱਲ ਭੇਟਾ ਕਰਕੇ ਆਪਣਾ ਮਨੁੱਖਾ ਜੀਵਨ ਸਫਲਾ ਕਰਦੀਆਂ ਹਨ। ਗੁਰਮੁਖ ਪਿਆਰਿਓ, ਇੱਕ ਮੁਸਲਮਾਨ ਸ਼ਾਇਰ ਫਕੀਰ ਹੋਇਆ ਹੈ ਜਿਸ ਦਾ ਨਾਮ ਹੈ ਅੱਲਾ ਯਾਰ ਖਾਂ ਜੋਗੀ ਨੇ ਸਤਿਗੁਰੂ ਜੀ ਦੀ ਉਸਤਤ ਕਰਦਿਆਂ ਹੋਇਆਂ ਬੜਾ ਹੀ ਸੁੰਦਰ ਲਿਖਿਆ ਹੈ। ਉਹ ਕਹਿੰਦਾ ਹੈ ਕਿ ਚਮਕ ਹੈ ਮਿਹਰ ਕੀ ਚਮਕੌਰ ਤੇਰੇ ਜਰੋਂ ਮੇਂ, ਜਹਾਂ ਸੇ ਹੀ ਬਣ ਕੇ ਸਿਤਾਰੇ ਗਏ ਸ਼ਮਾ ਕੇ ਲਿਏ। ਗਰ ਏਕ ਹਿੰਦ ਮੇਂ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲਿਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸੀ ਗੁਰਦੁਆਰਾ ਸ੍ਰੀ ਕੱਚੀ ਗੜ੍ਹੀ ਸਾਹਿਬ ਦਾ ਇਤਿਹਾਸ, ਜੋ ਮਾਣ ਮੱਤਾ ਇਤਿਹਾਸ ਆ। ਤਾਂ ਆਪਣੇ ਸਾਰੇ ਹੀ ਪੰਜਾਬੀਆਂ ਨੂੰ ਤੇ ਸਿੱਖ ਕੌਮ ਨੂੰ ਤੇ ਇਸ ਤੋਂ ਇਲਾਵਾ ਵੀ ਸਭ ਨੂੰ ਇਹ ਜਿਹੜਾ ਆ ਇਤਿਹਾਸ ਯਾਦ ਹੋਣਾ ਚਾਹੀਦਾ ਕਿ ਕੋਈ ਗੁਰੂ ਸਾਹਿਬਾਨ ਨੇ ਇਕੱਲੀ ਸਿੱਖ ਕੌਮ ਦੇ ਲਈ ਨਹੀਂ ਬਲਕਿ ਪੂਰੇ ਹਿੰਦੁਸਤਾਨ ਦੇ ਲਈ ਆਪਣੇ ਸਰਬੰਸ ਨੂੰ ਜਿਹੜਾ ਆਪਣੇ ਉੱਪਰ ਜਿਹੜਾ ਆ ਵਾਰ ਦਿੱਤਾ।